ਦੇਖੋ ਸਾਡੇ ਜੀ ਗੋਲੀਆਂ ਵੱਜੀਆਂ ਨੇ, ਸਾਢੇ ਗਿਆਰਾਂ ਦਾ ਟਾਈਮ ਹੈ ਜੀ ਜਦੋਂ ਮਾਰੀਆਂ ਨੇ ਨਾ। ਗੈਂਗਸਟਰ ਤਿੰਨ ਆਏ ਨੇ ਜੀ, ਦੋ ਮੋਟਰਸਾਈਕਲ ਨੇ, ਤਿੰਨ ਉੱਤੇ ਸਵਾਰ ਨੇ ਜੀ। ਅਣਪਛਾਤੇ ਬੰਦੇ ਆਏ ਨੇ, ਉਹਨਾਂ ਗੋਲੀਆਂ ਚਲਾਈਆਂ। ਸਾਡੇ ਉੱਠਦਿਆਂ ਉੱਠਦਿਆਂ ਤਿੰਨ ਮਿੰਟਾਂ 'ਚ ਹੀ ਉਹ ਗੋਲੀਆਂ ਮਾਰ ਕੇ ਸਾਡੇ ਗੇਟ ਨੂੰ ਵੀ, ਹਵਾਈ ਫਾਇਰ ਵੀ, ਉਹ ਘਰ ਨੂੰ ਚਲੇ ਗਏ।
ਆ ਤੁਸੀਂ ਦੇਖ ਸਕਦੇ ਹੋ ਗੋਲੀਆਂ ਚੱਲੀਆਂ ਤੇ ਇਹ ਅ, ਪਰਿਵਾਰ ਸਾਰਾ ਜਿਹੜਾ ਹੈਗਾ ਉਹ ਇਹਨਾਂ ਨੇ ਆਪਦੀ ਜਾਨ ਬਚਾਈ।
ਸਰਪੰਚ ਸਾਹਿਬ, ਅ, ਰਾਤ ਗੋਲੀ ਚੱਲੀ ਆ, ਕੌਣ ਸੀ ਬੰਦੇ, ਕੀ ਕਿਸ ਤਰ੍ਹਾਂ ਘਟਨਾ ਵਾਪਰੀ,
ਹਾਂਜੀ, ਮੈਂ ਜੀ ਸਾਬਕਾ ਸਰਪੰਚ ਹਾਂ ਤਰਸੇਮ ਸਿੰਘ ਜੀ। ਮੇਰਾ ਭਤੀਜਾ ਗੁਰਭੇਜ ਸਿੰਘ ਸਰਪੰਚੀ ਦੀ ਚੋਣ ਲੜ ਰਿਹਾ, ਛੇ ਮਹੀਨੇ ਤੋਂ ਲੜ ਰਿਹਾ, ਅੱਜ ਤੋਂ ਨਹੀਂ ਜੀ। ਸਾਰੇ ਪਿੰਡ 'ਚ ਨਗਰ 'ਚ ਉਹਨੇ ਗੇੜਾ ਮਾਰਿਆ, ਸਾਰਾ ਨਗਰ ਉਹਦੇ ਸਹਿਮਤ ਹੋ ਗਿਆ ਜੀ। ਉਹਨੂੰ ਸਹਿਮਤੀ ਨਾਲ ਹੀ ਚੁਗਣ ਚੁਗਦੇ ਸੀ ਸਾਰਾ ਸਾਰਾ ਨਗਰ ਹੀ, ਸਾਰਾ ਹੀ ਬਸ ਐਸੀ ਭਾਈਚਾਰਾ ਵੀ ਨਾਲ ਚੁ- ਸਹਿਮਤ ਹੋਇਆ ਜੀ। ਤੇ ਰਾਤੀ ਜੀ ਅਣਪਛਾਤੇ ਬੰਦੇ ਸਾਢੇ ਗਿਆਰਾਂ ਪੂਰੇ ਆਏ ਨੇ, ਉਹਨਾਂ ਗੋਲੀਆਂ ਚਲਾਈਆਂ। ਸਾਡੇ ਉੱਠਦਿਆਂ ਉੱਠਦਿਆਂ ਤਿੰਨ ਮਿੰਟਾਂ 'ਚ ਹੀ ਉਹ ਗੋਲੀਆਂ ਮਾਰ ਕੇ ਸਾਡੇ ਗੇਟ ਨੂੰ ਵੀ, ਹਵਾਈ ਫਾਇਰ ਵੀ, ਤੇ ਉਹ ਘਰ ਨੂੰ ਚਲੇ ਗਏ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਪੁਲਿਸ ਨੂੰ ਇਹ ਮੰਗ ਕਰਨੇ ਆ ਜੀ, ਇਹਨਾਂ ਦੀ ਸਾਨੂੰ ਪੂਰੀ ਜਾਂਚ ਕਰਕੇ, ਪੜਤਾਲ ਕਰਕੇ ਤੇ ਸਾਡਾ ਇਨਸਾਫ ਦਿੱਤਾ ਜਾਵੇ। ਸਾਡੇ ਨਾਲ ਬਹੁਤ ਧੱਕਾ ਹੋ ਰਿਹਾ। ਸਾਡਾ ਇਕੱਲਾ ਇਕੱਲਾ ਭਤੀਜਾ ਹੈ, ਸੱਠ ਸੱਤਰ ਕਿੱਲੇ ਦੀ ਖੇਤੀ ਏ। ਅਸੀਂ ਮਹਿੰਗਾਈ ਮਾਰ ਰੱਖਿਆ। ਅਸੀਂ ਕਿਹਦੇ ਦੋ ਨਸ਼ਾ ਇੱਕ ਪੈਸੇ ਤਾਂ ਨਹੀਂ ਕਰਦੇ, ਨਾ ਹੀ ਬੱਚੇ ਕਰਨ ਜਾਂਦੇ ਨੇ। ਅਸੀਂ ਚੋਣਾਂ ਜੀ, ਇਹ ਚੋਣਾਂ ਆਮ ਆਦਮੀ ਪਾਰਟੀ।
ਚੋਣਾਂ ਆ ਰਹੀਆਂ, ਚੋਣਾਂ ਫਿਰ ਅ, ਤੇ ਭਾਈਚਾਰਕ ਸਾਂਝ ਨੂੰ ਲੈ ਕੇ ਲੜੋਗੇ ਨਾ?
ਹਾਂਜੀ ਹਾਂਜੀ, ਭਾਈਚਾਰਾ ਸਾਰਾ ਨਾਲ ਲੈ ਕੇ ਬੋਲ ਰਹੇ ਵੀ ਸਾਂਝ ਤੇ ਨਾਲ ਹੀ ਲੜਾਂਗੇ ਤੇ ਨਾਲ ਹੀ ਕਿਰਪਾ ਪ੍ਰਸ਼ਾਸਨ ਵੱਲੋਂ ਕੀਤੀ ਜਾਏ, ਕਾਗਜ਼ ਕੂਗਤ ਵੀ ਰਿਜੈਕਟ ਕਰਾਉਣ ਦੇ ਇਹਨਾਂ ਦੇ ਪੂਰੀ ਤਿਆਰੀ, ਇਹਨਾਂ ਨਹੀਂ ਭਰਨ ਦੇਣੇ ਵੀ ਤੁਸੀਂ ਅਕਾਲੀ ਦਲ ਦੇ ਬੰਦੇ ਜੇ, ਤੁਸੀਂ ਬਣਾਓ ਆਮ ਆਦਮੀ ਪਾਰਟੀ।
ਲੱਗਦਾ ਕਿਹੜੀ ਪਾਰਟੀ ਵੱਲੋਂ ਇਹ ਇੱਕ ਧੱਕੇਸ਼ਾਹੀ ਕੀਤੀ ਜਾ ਰਹੀ?
ਇਹ ਜੀ ਝਾੜੂ ਵਾਲੀ ਪਾਰਟੀ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਜੀ।
ਰਾਜਵਿੰਦਰ ਜੀ, ਅੱਜ ਤੁਸੀਂ ਮੰਡੀ ਜਮਾਲ ਪਹੁੰਚੇ ਹੋ, ਇੱਥੇ ਕੀ ਘਟਨਾ ਵਾਪਰੀ ਹੈ ਔਰ ਕੀ ਮਾਮਲਾ ਕੀ ਸੀ?
ਅ, ਮੁੰਡੀ ਜਮਾਲ ਵਿਧਾਨ ਸਭਾ ਹਲਕਾ ਧਰਮਕੋਟ, ਜਿਸ ਦੇ ਇੰਚਾਰਜ ਨੇ ਸਰਦਾਰ ਬਰਜਿੰਦਰ ਸਿੰਘ ਜੀ ਮੱਖਣ ਬਰਾੜ, ਉਹਨਾਂ ਨੇ ਅ, ਦੇ ਕਹਿਣ ਤੇ ਦਾਸ ਅੱਜ ਇਸ ਪਰਿਵਾਰ ਦੇ ਵਿੱਚ ਮੁੰਡੀ ਜਮਾਲ ਗੁਰਪੇਜ ਅ, ਗੁਰਪੇਜ ਸਿੰਘ, ਜਿਹੜੇ ਕਿ ਸਾਡੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਪੰਚੀ ਦੇ ਜਿਹੜੇ ਉਮੀਦਵਾਰ ਸਨ ਔਰ ਸਾਰੇ ਪਿੰਡ ਦੀ ਸਹਿਮਤੀ ਇਹਨਾਂ ਦੇ ਉੱਤੇ ਹੋ ਗਈ ਸੀ, ਤੇ ਪਰ ਇਹ ਆਮ ਆਦਮੀ ਪਾਰਟੀ ਕੋਲੋਂ ਇਹ ਗੱਲ ਜਰੀ ਨਹੀਂ ਗਈ। ਉਹਨਾਂ ਨੇ ਰਾਤ ਸਾਢੇ ਗਿਆਰਾਂ ਵਜੇ ਆ ਕੇ ਇਸ ਪਰਿਵਾਰ ਨੂੰ ਡਰਾਉਣ ਦੇ ਲਈ, ਪਿੱਛੇ ਹਟਾਉਣ ਦੇ ਲਈ ਇਹਨਾਂ ਦੇ ਦਰਵਾਜ਼ੇ ਦੇ ਵਿੱਚ ਗੋਲੀਬਾਰੀ ਕੀਤੀ। ਆ ਤੁਸੀਂ ਦੇਖ ਸਕਦੇ ਹੋ ਗੋਲੀਆਂ ਚੱਲੀਆਂ ਤੇ ਇਹ ਅ, ਪਰਿਵਾਰ ਸਾਰਾ ਜਿਹੜਾ ਹੈਗਾ ਉਹ ਇਹਨਾਂ ਨੇ ਆਪਦੀ ਜਾਨ ਬਚਾਈ। ਔਰ ਪੁਲਿਸ ਪ੍ਰਸ਼ਾਸਨ ਵੱਲੋਂ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਅੱਜ ਐਸਪੀਡੀ ਮੋਗਾ ਉਹ ਇੱਥੇ ਹਾਜ਼ਰ ਹੋਏ, ਉਹਨਾਂ ਨੇ ਆ ਕੇ ਤਫਤੀਸ਼ ਕੀਤੀ, ਨਾਲ ਐਸਐਚਓ ਫਤਿਹਗੜ੍ਹ ਪੰਜਤੂਰ। ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਔਰ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਇਹੋ ਜਿਹੇ ਗਲਤ ਅਨਸਰਾਂ ਤੇ ਨੱਥ ਪਾਈ ਜਾਵੇ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਕਿ ਪਿੰਡਾਂ ਦੇ ਵਿੱਚ ਲੋਕ ਚਾਹੁੰਦੇ ਨੇ, ਉਹਨਾਂ ਨੂੰ ਬੇਖੌਫ ਹੋ ਕੇ ਇਲੈਕਸ਼ਨ ਲੜਨ ਦਿੱਤਾ ਜਾਵੇ।
ਸਰ, ਸਰਕਾਰ ਵੱਲੋਂ ਅਤੇ ਚੋਣ ਕਮਿਸ਼ਨ ਵੱਲੋਂ ਭਾਈਚਾਰਕ ਸਾਂਝ ਬਣਾਉਣ ਦੀ ਵੀ ਅ, ਕਿਹਾ ਜਾ ਰਿਹਾ ਕਿ ਭਾਈਚਾਰਕ ਸਾਂਝ ਨਾਲ ਵੋਟਾਂ ਲੜੀਆਂ ਲਈਆਂ ਜਾਣਗੀਆਂ ਤੇ ਭਾਈਚਾਰਕ ਸਾਂਝ ਨਾਲ ਚੋਣਾਂ ਸਿਰੇ ਚੜ੍ਹਨਗੀਆਂ। ਅ, ਕਿਸ ਤਰ੍ਹਾਂ ਦੇਖਦੇ ਹੋ ਭਾਈਚਾਰਕ ਸਾਂਝ ਨੂੰ?
ਦੇਖੋ, ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਬਰਕਰਾਰ ਰਹਿਣੀ ਬਹੁਤ ਜ਼ਰੂਰੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹਮੇਸ਼ਾ ਭਾਈਚਾਰਕ ਸਾਂਝ ਨੂੰ ਤਰਜੀਹ ਦਿੱਤੀ ਗਈ ਸੀ। ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਕਿ ਇਲੈਕਸ਼ਨ ਲੜ ਕੇ ਆਓ ਜਿਹਨੇ ਆਉਣਾ ਤਾਂ, ਪਰ ਹੁਣ ਮੈਂ ਸਮਝਦਾ ਕਿ ਇਹ ਧੱਜੀਆਂ ਉੱਡ ਰਹੀਆਂ ਨੇ। ਆਪਸੀ ਜਿਹੜੀ ਭਾਈਚਾਰਕ ਸਾਂਝ ਖਤਮ ਕਰਨ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ, ਸਿਰਫ ਸਿਆਸੀ ਰੋਟੀਆਂ ਸੇਕਣ ਦੇ ਲਈ ਪਿੰਡਾਂ ਦੇ ਵਿੱਚ ਭਰਾ ਭਰਾ ਨੂੰ ਲੜਾਇਆ ਜਾ ਰਿਹਾ, ਜੋ ਕਿ ਬਿਲਕੁਲ ਗਲਤ ਹੈ।
ਇੱਕ ਮੰਡੀ ਜਮਾਲ 'ਚ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਕਿੰਨਾ ਤੇ ਸਰ ਗੋਲੀ ਚਲਾਈ ਗਈ, ਕੌਣ ਬੰਦੇ ਆ, ਕੀ ਜਾਣਕਾਰੀ ਦਿਓ ਸਰ?
ਕੱਲ੍ਹ ਸਾਨੂੰ ਰਾਤ ਇੱਕ ਇਨਫੋਰਮੇਸ਼ਨ ਮਸੂਲ ਹੋਈ ਸੀ ਰਾਤ ਬਾਰਾਂ ਕੁ ਵਜੇ, ਤੇ ਸਾਡੀ ਟੀਮ, ਸਾਡੇ ਐਸਐਚਓ ਸਾਹਿਬ, ਮੈਂ ਆਪ ਪਰਸਨਲੀ ਮੌਕੇ ਤੇ ਪਹੁੰਚਿਆ ਤੇ ਅਸੀਂ ਵੈਰੀਫਾਈ ਕੀਤਾ ਤੇ ਉਹਦੇ ਵਿੱਚ ਅਸੀਂ ਐਫ ਆਈ ਆਰ ਦਰਜ ਕਰ ਲਈ ਆ। ਐਫ I R ਬੱਤੀ ਬਟਾ ਚੌਵੀ ਅੰਡਰ ਸੈਕਸ਼ਨ ਇੱਕ ਸੌ ਨੌ, ਇੱਕ ਸੌ ਪੱਚੀ, ਤਿੰਨ ਸੌ ਚੌਵੀ ਬੀ ਐਨ ਐਸ ਐਂਡ ਪੱਚੀ ਸਤਾਈ ਆਰਮ ਐਕਟ।
ਹਾਂ ਸਰ, ਕਿੰਨਾ ਦੇ ਬਿਆਨਾਂ ਤੇ ਹੋਇਆ ਸਰ, ਕਿੰਨਾ ਦੇ ਘਰੇ ਗਏ ਗੋਲੀ ਚੱਲੀ ਹੈ ਜੀ?
ਇਹ ਗੁਰਪੇਜ ਸਿੰਘ ਜੀ ਆ, ਸਾਨੂੰ ਪਸ਼ੌਰ ਸਿੰਘ ਮੰਡੀ ਜਮਾਲ ਦੇ।
ਪਤਾ ਇਹ ਵੀ ਲੱਗਿਆ ਸਰ, ਇਹ ਚ- ਸਰਪੰਚ ਦੀ ਚੋਣ ਲੜ ਰਹੇ ਆ, ਇਹਨਾਂ ਦਾ ਕਹਿਣਾ ਕਿ ਸਾਡੇ ਤੇ ਤਾਂ ਜਿਹੜੀ ਫਾਇਰਿੰਗ ਕਰਾਈ ਗਈ।
ਨਹੀਂ, ਐਵੇਂ ਦਾ ਕੋਈ ਸਾਡੇ ਧਿਆਨ 'ਚ ਗੱਲ ਨਹੀਂ ਆਈ। ਬਾਕੀ ਅਸੀਂ ਬੜੀ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ, ਬੜੀ ਟੈਕਨੀਕਲ ਤਰੀਕੇ ਨਾਲ, ਤੇ ਜਲਦੀ ਜੋ ਅੱਗੇ ਇਨਵੈਸਟੀਗੇਸ਼ਨ 'ਚ ਆਊਗਾ ਤੁਹਾਨੂੰ ਸਾਹਮਣੇ ਲਿਆ ਦਿੱਤਾ ਜਾਊ।
ਕਿੰਨੇ ਕੁ ਫਾਇਰ ਹੋਏ ਸਰ ਉੱਥੇ?
ਸਰ ਕੋਈ
ਫਾਇਰ ਪੰਜ ਤੋਂ ਛੇ ਦੇ ਫਾਇਰ ਸੁਣਨ 'ਚ ਆਇਆ ਜੀ, ਪੰਜ ਤੋਂ ਛੇ ਫਾਇਰ ਹੋਏ ਨੇ। ਬਾਕੀ ਜੋ ਵੀ ਇਨਵੈਸਟੀਗੇਸ਼ਨ 'ਚ ਅੱਗੇ ਸਾਹਮਣੇ ਆਊਗਾ ਤਾਂ ਧਿਆਨ 'ਚ ਲਿਆ ਦਿੱਤਾ ਜਾਊ।
ਸਰ, ਕੋਈ ਸੀਸੀਟੀਵੀ ਕੈਮਰੇ ਦੀ ਵੀਡੀਓ ਆਈ ਸਾਹਮਣੇ ਸਰ?
ਦੇਖੋ ਜੀ, ਉਹ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਆ, ਜੋ ਵੀ ਅੱਗੇ ਅਸੀਂ ਕਰਾਂਗੇ ਤੁਹਾਨੂੰ ਬੜੇ ਬਰੀਫਲੀ ਅਸੀਂ ਦੱਸਾਂਗੇ।
ਕਿੰਨੇ ਜਣੇ ਦੇ ਮਾਮਲਾ ਦਰਜ ਕੀਤਾ ਗਿਆ ਜੀ?
ਮਾਮਲਾ ਜੀ ਹਲੇ ਇਹ ਸਾਨੂੰ ਦੱਸ ਨਹੀਂ ਸਕਦੇ ਤੁਹਾਨੂੰ ਇਹ, ਕਿਉਂਕਿ ਸਾਡਾ ਐਫ ਆਈ ਆਰ ਦਰਜ ਕੀਤੀ ਗਈ ਹਲੇ, ਤੇ ਜੋ ਵੀ ਅੱਗੇ ਇਨਵੈਸਟੀਗੇਸ਼ਨ ਵਿੱਚ ਜਿਹੜੇ ਬੰਦੇ ਅਸੀਂ ਲਿਆਵਾਂਗੇ ਉਹ ਤੁਹਾਨੂੰ ਬਰੀਫਲੀ ਦੱਸਿਆ ਜਾਊਗਾ।
ਕੋਈ ਸੱਤਾਧਾਰੀ ਪਾਰਟੀ ਵੱਲੋਂ ਵੀ ਕੋਈ ਕੀਤਾ ਗਿਆ ਜੀ ਇਹਦੇ ਉੱਪਰ ਕੋਈ?
ਨਹੀਂ, ਐਵੇਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਬਾਕੀ ਕੋਈ ਬਰੀਫਲੀ ਕੋਈ ਗੱਲ ਤੁਹਾਡੇ ਸਾਹਮਣੇ ਆਊਗੀ ਸਾਡੇ ਸਾਹਮਣੇ ਤੇ ਅਸੀਂ ਤੁਹਾਨੂੰ ਦੱਸਿਆ ਜਾਊਗਾ।
ਪੰਡਿਤ ਐਮ ਕੇ ਸ਼ਰਮਾ, ਤੰਤਰ ਮੰਤਰ, ਕਾਲੀ ਸ਼ਕਤੀਆਂ ਤੇ ਕਾਲੇ ਇਲਮ ਦੇ ਬੇਤਾਜ ਬਾਦਸ਼ਾਹ। ਹਰ ਸਮੱਸਿਆ ਦਾ ਗਰੰਟੀ ਨਾਲ ਸਮਾਧਾਨ ਕਰਵਾਓ। ਵਸ਼ੀਕਰਨ ਕਰਨਾ ਜਾਂ ਤੁੜਵਾਉਣਾ, ਲਵ ਮੈਰਿਜ, ਮਨ ਚਾਹਾ ਪਿਆਰ, ਕਰਜ਼ਾ ਮੁਕਤੀ, ਪੀਆਰ ਪ੍ਰੋਬਲਮ, ਘਰ 'ਚ ਕਲੇਸ਼, ਸੋਤਨ ਦੁਸ਼ਮਣ ਤੋਂ ਛੁਟਕਾਰਾ, ਨਸ਼ੇ ਦੀ ਲਤ, ਬੇਔਲਾਦ, ਬੱਚਿਆਂ ਦਾ ਕਹਿਣੇ ਤੋਂ ਬਾਹਰ, ਵਿਆਹ 'ਚ ਰੁਕਾਵਟ, ਤਲਾਕ ਕੇਸ, ਕੀਤਾ ਕਰਾਇਆ, ਪਿਆਰ 'ਚ ਰੁਕਾਵਟ, ਹਰ ਸਮੱਸਿਆ ਦੇ ਸਮਾਧਾਨ ਲਈ ਇੱਕ ਵਾਰ ਜ਼ਰੂਰ ਫੋਨ ਕਰੋ।